Land Pooling ਨੀਤੀ ਨੂੰ ਲੈ ਕੇ ਜਦੋਂ ਅਸੀਂ ਸਰਦਾਰ Rajinder Singh ਨਾਲ ਗੱਲਬਾਤ ਕੀਤੀ, ਗੱਲ ਕਰਦਿਆਂ ਉਹਨਾਂ ਦਾ ਗੱਚ ਭਰ ਆਇਆ, ਕਿਉਂਕਿ ਸਰਦਾਰ Rajinder Singh ਦੀ ਬਾਈ ਕਿੱਲੇ ਜ਼ਮੀਨ ਕਿਸੇ ਪ੍ਰਾਈਵੇਟ ਬਿਲਡਰ ਨੇ ਹਥਿਆ ਲਈ ਸੀ, ਕਿਉਂਕਿ ਉਹ ਲਾਲਚ ਵਸਾ ਕੇ ਆਪਣੀ Land Pooling ਨੀਤੀ ਤਹਿਤ ਪ੍ਰਾਈਵੇਟ ਬਿਲਡਰ ਨੂੰ ਆਪਣੀ ਜ਼ਮੀਨ ਸੌਂਪ ਦਿੱਤੀ ਤੇ ਬਾਅਦ 'ਚ ਉਹ ਕਿਸਾਨ ਰੇਹੜੀਆਂ ਲਾਉਣ ਲਈ ਮਜਬੂਰ ਹੈ ਤੇ ਮੋਹਾਲੀ ਦੇ ਫੇਜ਼ ਪੰਜ ਵਿੱਚ ਫੂਡ ਦੀ ਰੇਹੜੀ ਲਗਾ ਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਿਹਾ ਹੈ। ਜਦੋਂ ਅਸੀਂ ਕਿਸਾਨ ਨਾਲ ਇੰਟਰਵਿਊ ਕਰ ਰਹੇ ਸੀ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ ਅਤੇ ਅਸੀਂ ਇੱਥੋਂ ਮਹਿਸੂਸ ਕੀਤਾ ਕਿ ਜੇ ਕਿਸਾਨ ਸਰਕਾਰ ਨੂੰ ਆਪਣੀਆਂ ਜ਼ਮੀਨਾਂ ਦੇ ਦੇਵੇਗਾ ਕਿਸੇ ਲਾਲਚ ਵਿੱਚ ਆ ਕੇ ਜਾਂ ਕਿਸਾਨਾਂ ਤੋਂ ਸਰਕਾਰ ਜ਼ਮੀਨ ਹਥਿਆ ਲਵੇਗੀ, ਤਾਂ ਉਸ ਦੀ ਹਾਲਤ ਵੀ ਸਰਦਾਰ Rajinder Singh ਵਰਗੀ ਹੋ ਜਾਵੇਗੀ। ਤੁਸੀਂ ਵੀ ਸੁਣੋ ਇਹ ਵੀਡੀਓ। ਅੰਕਲ ਜੀ, ਤੁਸੀਂ ਬਹੁਤ ਪੜ੍ਹੇ ਲਿਖੇ ਹੋ ਹਨਾ, ਹੌਸਲਾ ਨਹੀਂ ਹਾਰਿਆ ਤੁਸੀਂ ਹਨਾ, ਬਹੁਤ ਹਿੰਮਤ ਨਾਲ ਫਿਰ ਵੀ ਆਪਣਾ ਜਿਹੜਾ ਘਰ ਦਾ ਜਿਹੜਾ ਰੁਜ਼ਗਾਰ ਚਲਾ ਰਹੇ ਹੋ, ਆਪਣੇ ਬੱਚੇ ਪਾਲ ਰਹੇ ਹੋ। ਤੇ ਤੁਹਾਡੇ ਬੱਚੇ ਕੀ ਕਰ ਰਹੇ ਨੇ ਮੌਜੂਦਾ ਸਮੇਂ ਦੇ ਵਿੱਚ?
ਮੇਰਾ ਬੇਟੇ ਬੱਚਾ ਕਾਫੀ ਲੇਟ ਹੋਇਆ ਔਰ ਛੋਟਾ ਹੈ ਬੱਚਾ, ਬਾਰਾਂ ਕੁ ਸਾਲਾਂ ਦਾ ਬ- ਬੱਚਾ ਹੈਗਾ ਤੇ ਇੱਕ ਬੇਟੀ ਹੈ।
ਜੀ। ਹੂੰ। ਜੀ।
ਤੇ ਬੜਾ ਬਸ ਐ ਉਹਨਾਂ ਦੀ ਫੀਸਾਂ ਦਾ ਇੰਤਜ਼ਾਮ ਨਹੀਂ ਹੋ ਪਾ ਰਿਹਾ ਸੀ ਚਾਰ ਪੰਜ ਸਾਲਾਂ ਦਾ। ਬਹੁਤ ਜ਼ਿਆਦਾ ਮਤਲਬ ਇੰਨੀ ਜ਼ਿਆਦਾ ਮਾੜੀ ਹਾਲਤ ਹੋ ਗਈ ਕਿ ਖਾਲੀ ਜੇਬ ਰਹਿਣੀ ਸਦਾ ਹੀ।
ਹੂੰ। ਜੀ।
ਨਿਆਣੇ ਨਿੱਕੇ ਨੇ ਕੁਝ ਮੰਗਣਾ ਤਾਂ ਹੁੰਦੇ ਹੀ ਨਹੀਂ ਸੀ ਪੈਸੇ। ਤੇ ਮੇਰੇ ਮਦਰ ਵੀ ਨੱਬੇ ਸਾਲ ਦੇ ਹੈਗੇ, ਦਵਾ ਬੂਟੀ ਕਰਨ ਲਈ ਵੀ ਬੜਾ ਔਖਾ ਸਮਾਂ ਦੇਖਿਆ, ਹੁਣ ਵੀ ਦੇਖ ਰਹੇ ਹਾਂ।
ਅੱਛਾ। ਹੂੰ।
ਪਰ ਇਹੀ ਦੇਖ ਕੇ ਕਿ ਚਲੋ ਯਾਰ ਘੱਟੋ ਘੱਟ ਰੋਟੀ ਤਾਂ ਪੱਕਦੀ ਕਰੀਏ, ਔਰ ਇੰਨਾ ਕੁਝ ਹੋਣ ਦੇ ਵਿੱਚ ਗਵਾ ਕੇ ਅਸੀਂ ਅੱਜ ਹੁਣ ਸੜਕ ਤੇ ਆ ਗਏ ਹਾਂ।
ਜੀ। Rajinder Singh ਜੀ, ਤੁਹਾਡੇ ਵਰਗੇ ਹੋਰ ਵੀ ਹੋਣਗੇ ਜਿਹੜੇ ਆਪਣੇ ਇਹੋ ਜਿਹੇ ਕੰਮ ਕਰਨ ਲਈ ਮਜਬੂਰ ਹੋ ਗਏ ਨੇ ਕਿਸਾਨ, ਚਾਹੇ ਮੋਹਾਲੀ ਦੇ, ਜੀਰਕਪੁਰ ਦੇ, ਖਰੜ ਦੇ, ਜਿੰਨੇ ਵੀ ਚੰਡੀਗੜ੍ਹ ਦੇ, ਹੋਰ ਵੀ ਪਹਿਲਾਂ ਆਪਣੀ ਜ਼ਮੀਨ ਹੈ ਜਿਹੜੀ ਸਰਕਾਰ ਦੇ ਤਹਿਤ ਸਰਕਾਰ ਨੂੰ ਦਿੱਤੀ ਹੈ, ਉਹ ਤੁਹਾਨੂੰ ਮਿਲਦੇ ਹੋਣਗੇ, ਕਿਵੇਂ ਆਪਣੀ ਸਟੋਰੀ ਬਿਆਨ ਕਰਦੇ ਨੇ, ਕਿਹੋ ਜਿਹੇ ਹਾਲਾਤਾਂ 'ਚ ਨੇ ਉਹ?
ਦੇਖੋ ਜੀ, ਹਾਲਾਤ ਤਾਂ ਤਕਰੀਬਨ ਤਕਰੀਬਨ ਮੈਂ ਦੇਖਦਾ ਹੀ ਹਾਂ, ਹੈ ਸਭ ਦੇ ਖਰਾਬ ਹੈ ਜਿਹੜੇ ਜ਼ਿਮੀਂਦਾਰ ਕਿੱਤੇ ਨਾਲ ਜੁੜੇ ਹੋਏ ਆ।
ਜੀ।
ਭਾਵੇਂ ਚਲੋ ਕਿਸੇ ਕੋਲ ਵੱਧ ਜ਼ਮੀਨ ਹੈ, ਕਿਸੇ ਕੋਲ ਥੋੜ੍ਹੀ ਹੈ, ਹਾਲਤ ਸਭ ਦੀ ਇੱਕ ਜਿਹੀ ਓ ਹੈ।
ਹੂੰ।
ਔਰ ਬੜੇ ਜਿਨ੍ਹਾਂ ਨੇ ਵੇਚੇ ਹੈ, ਬੜਾ ਉਹਦਾ ਭਿਆਨਕ ਦੌਰ ਆਇਆ ਉਹਦੇ 'ਚ ਨਿਆਣਿਆਂ ਨੇ ਬੜੀਆਂ ਬੜੀਆਂ, ਜਿਨ੍ਹਾਂ ਕੋਲ ਚੰਗੀਆਂ ਜ਼ਮੀਨਾਂ ਸੀ ਉਹਨਾਂ ਨੇ ਬੜੀਆਂ ਬੜੀਆਂ ਗੱਡੀਆਂ ਲਈਆਂ। ਔਰ ਆਮਦਨ ਦਾ ਜ਼ਰੀਆ ਤਾਂ ਤੁਹਾਡੇ ਕੋਲ ਹੈ ਨਹੀਂ, ਭਾਵੇਂ ਗੱਡੀ ਲੈ ਲਓ ਚਾਹੇ ਹਵਾਈ ਜਹਾਜ਼ ਲੈ ਲਓ, ਲੇਕਿਨ ਤੁਸੀਂ ਕਹਿੰਦੇ ਆਪਣੇ ਜਿਹੜਾ ਮਾੜਾ ਮੋਟਾ ਪੈਸੇ ਬੈਂਕਾਂ 'ਚ ਜਮ੍ਹਾਂ, ਉਹਦੇ ਥਰੂ ਹੀ ਸਰਕਲ ਚੱਲ ਰਿਹਾ।
ਜੀ।
ਇੰਸ਼ੋਰੈਂਸ ਆ ਗਈ ਗੱਡੀਆਂ ਦੀ, ਗੱਡੀਆਂ ਦੀ ਮੇਨਟੇਨੈਂਸ ਆ ਗਈ, ਕੋਈ ਐਕਸੀਡੈਂਟਲ ਹੋ ਗਿਆ।
ਹਾਂ,
ਔਰ ਨਿਆਣਿਆਂ ਦਾ ਜਿਹੜਾ, ਸਾਡੇ ਨਿਆਣੇ ਬਹੁਤੇ ਪੜ੍ਹ ਪੜ੍ਹੇ ਲਿਖੇ ਵੀ ਨਹੀਂ ਹੁੰਦੇ, ਕੋਈ ਪਲੱਸ ਟੂ ਹੈ, ਕੋਈ ਪਲੱਸ ਦਸਵੀਂ ਹੈ, ਕੋਈ ਗਿਆਰ੍ਹਵੀਂ ਹੈ, ਲੇਕਿਨ ਜਿਹੜੀ ਚੰਡੀਗੜ੍ਹ ਔਰ ਮੋਹਾਲੀ ਦੀ ਆਬੋ ਹਵਾ ਨੂੰ ਦੇਖ ਕੇ ਉਹਨਾਂ ਨੇ ਵੀ ਆਪਣੇ ਆਪ ਨੂੰ ਬਦਲ ਲਿਆ ਔਰ ਮਹਿੰਗੇ ਸ਼ੌਂਕ ਪਾਲ ਲਏ, ਮਹਿੰਗੇ ਕੱਪੜੇ, ਮਹਿੰਗੇ ਮੋਬਾਇਲ, ਮਹਿੰਗੇ ਜੁੱਤੇ।
ਬਦਲ ਲਿਆ।
ਔਰ ਇਸ ਦੌਰ ਨੇ ਜਿਹੜੀ ਉਪਭੋਗਤਾ ਦੀ ਜਿਹੜੀ ਦੌਰ ਚੱਲਿਆ ਮਹਿੰਗੇ ਬ੍ਰੈਂਡਡ ਬ੍ਰੈਂਡਾਂ ਦਾ, ਉਹਨਾਂ ਨੇ ਸਾਡੇ ਜਿਹੜੇ ਜ਼ਿਮੀਂਦਾਰ ਤੇ ਜਾਂ ਛੋਟੇ ਦਿਮਾਗ ਵਾਲੇ ਉਹਨਾਂ ਨੂੰ ਖਾ ਗਏ ਇਹ। ਅਸੀਂ ਵੀ ਆਪਣਾ ਸਟੇਟਸ ਲੋਕਾਂ ਨੂੰ ਵੱਡਾ ਦਿਖਾਉਣ ਦੇ ਖਾਤਰ ਅਸੀਂ ਆਪਣੇ ਆਪ ਨੂੰ ਤਬਾਹ ਕਰੀ ਜਾ ਰਹੇ ਹਾਂ।
ਚੰਡੀਗੜ੍ਹ ਲੋਕਾਂ ਕੋਲ ਪੈਸਾ ਜ਼ਰੂਰ ਹੈਗਾ, ਲੇਕਿਨ ਜਿਹੜੇ ਜੱਦੀ ਨੇ ਲੋਕ ਉਹਨਾਂ ਕੋਲ ਹੈਗਾ, ਔਰ ਉਹਨਾਂ ਨੂੰ ਦੇਖ ਕੇ ਮੇਰੇ ਵਰਗਾ ਅੱਜ ਕੰਗਾਲ ਹੋ ਗਿਆ, ਹੈ ਨਾ ਜੀ। ਤੇ ਇਹ ਚੀਜ਼ਾਂ ਬੜੀ ਮਤਲਬ ਸਾਡੇ ਪੰਜਾਬ ਦੀ ਇੱਕ ਉਹ ਹੈ ਕਹਿ ਲਓ ਕਿ ਇਹ ਹੋਣਾ ਨਹੀਂ ਚਾਹੀਦਾ। ਅਸੀਂ ਸੰਭਲ ਕੇ ਚੱਲੋ। ਮੈਂ ਤਾਂ ਇਹੀ ਬੇਨਤੀ ਅਰਦਾਸ ਕਰਦਾ ਕਿ ਭਾਈ ਪੈਸੇ ਨੂੰ ਫਜ਼ੂਲ ਨਾ ਉਡਾਓ। ਤੇ ਕੁਛ ਜਿਹੜੇ ਉਹਨਾਂ ਦੇ ਨਾਲ ਡੀਲਰ ਹੁੰਦੇ ਆ, ਜਿਹੜੇ ਜ਼ਮੀਨਾਂ ਖਰੀਦ ਫਰੋਖਤ ਕਰਵਾਉਂਦੇ ਆ ਬਿਲਡਰਾਂ ਨੂੰ, ਉਹਨਾਂ ਦੇ ਝਾਂਸੇ 'ਚ ਅਸੀਂ ਆ ਗਏ, ਗੱਲਾਂ 'ਚ ਆ ਗਏ, ਮਿੱਠੀਆਂ ਗੋਲੀਆਂ ਕਹਿ ਲਓ, ਤੇ ਅਸੀਂ ਉਹਨਾਂ ਦੀ ਗੱਲਾਂ 'ਚ ਆ ਕੇ ਅੱਜ ਆਪਣਾ ਬਾਈ ਕਿੱਲੇ ਦੀ ਗਵਾ ਬੈਠੇ ਆ ਤੇ ਦਿਹਾੜੀਆਂ ਕਰਨ ਨੂੰ ਮਜਬੂਰ ਹੋ ਗਏ ਆ।
ਜੀ। ਹੂੰ। ਹੂੰ।